ਸਤਿ ਸ਼੍ਰੀ ਅਕਾਲ ਜੀ, welcome to my channel Zeniez Food For Foodies. ਮੈਂ ਕੀ ਕਰ ਰਹੀ ਹਾਂ, ਤੁਸੀਂ ਦੇਖ ਰਹੇ ਹੋ ਕਿ ਮੇਰੇ ਕੋਲੇ ਆ ਸੁੱਕਾ ਨਾਰੀਅਲ ਗੁੱਟ, ਜੁੱਟ, ਜੋ ਅੱਜ ਕੱਲ ਆਪਦੇ ਆਪਦੇ ਏਰੀਏ 'ਚ ਕਹਿੰਦੇ ਆ ਇਹਨੂੰ। ਮੈਂ ਉਸ ਦਾ ਥੋੜਾ ਜਿਹਾ ਉਹਦਾ ਫਰੰਟ ਕੱਟ ਕੇ ਤੇ ਉਹਦਾ ਮੂੰਹ ਖੋਲਣ ਦੀ ਕੋਸ਼ਿਸ਼ ਕਰ ਰਹੀ ਹਾਂ। ਮੇਰੇ ਕੋਲੇ ਤਿੰਨ ਡਰਾਈ ਕੋਕੋਨਟਸ, ਗੁੱਟ ਜਿਹਨੂੰ ਅਸੀਂ ਕਹਿੰਦੇ ਆ, ਉਹ ਹੈਗੇ ਨੇ। ਤੇ ਆ ਜੇ ਤੁਸੀਂ ਨਜ਼ਰ ਮਾਰੋਗੇ, ਕਾਜੂ, ਅਖਰੋਟ, ਬਦਾਮ, ਮਖਾਣੇ, ਮਗਜ ਹੈ, ਆ ਹੈਗੀ ਖਸਖਸ, ਈਸਬਗੋਲ, ਕੱਚੀ ਹਲਦੀ ਤੇ ਭੂਰੀ ਮਿਰਚ। ਠੀਕ ਹੈ ਜੀ। ਇਹਦੀ ਕੁਆਂਟੀਟੀ ਮੈਂ ਤੁਹਾਨੂੰ ਨਹੀਂ ਦੱਸ ਰਹੀ, ਕਿਉਂਕਿ ਇਹਦੇ 'ਚ ਕੋਈ ਵੀ ਚੀਜ਼ ਐਸੀ ਨਹੀਂ ਜੇ ਥੋੜੀ ਵੱਧ ਹੋ ਗਈ ਤਾਂ ਕੋਈ ਗਲਤ ਹੋ ਜਾਊਗਾ ਜਾਂ ਥੋੜੀ ਘਟ ਗਈ ਤਾਂ ਗਲਤ ਹੋ ਜਾਊਗਾ। ਇਹ ਹੁਣ ਮੈਂ ਕੀ ਬਣਾਉਣ ਜਾ ਰਹੀ ਹਾਂ ਜੀ? ਇਹ ਮੈਂ ਬਣਾਉਣ ਜਾ ਰਹੀ ਹਾਂ, ਮੈਂ ਇਹਨੂੰ ਕਹਿੰਦੀ ਹੁੰਦੀ ਹਾਂ ਵਿਰਾਸਤੀ ਪੰਜੀਰੀ। ਵਿਰਾਸਤੀ ਪੰਜੀਰੀ ਕਿਉਂ ਕਹਿੰਦੀ ਹਾਂ? ਕਿਉਂਕਿ ਇਹ ਦਾਦੀਆਂ ਨੇ, ਪੜਨਾਨੀਆਂ ਨੇ, ਪੜਦਾਦੀਆਂ ਨੇ, ਸਾਡੇ ਬਜ਼ੁਰਗਾਂ ਨੇ ਪਤਾ ਨਹੀਂ ਕਿੰਨੇ ਸਮੇਂ ਤੋਂ ਇਹ ਵਾਲੀ ਜੋ ਪੰਜੀਰੀ ਹੈ, ਸਾਡੇ ਘਰ 'ਚ ਉਹਦੀਆਂ ਪਿੰਨੀਆਂ ਬਣਾ ਲੈਂਦੇ ਸੀਗੇ, ਉਹ ਚੱਲਦੀ ਆ ਰਹੀ ਹੈ। ਔਰ ਕਿਹਾ ਜਾਂਦਾ ਹੈ ਕਿ ਸਿਰ ਦਰਦ ਵਾਸਤੇ, ਪੁਰਾਣੇ ਤੋਂ ਪੁਰਾਣਾ ਕੋਈ ਸਿਰ ਦਰਦ ਹੈ, ਅੱਖਾਂ ਦੀ ਕਮਜ਼ੋਰੀ ਹੈ, ਉਹਨਾਂ ਵਾਸਤੇ ਚੀਜ਼ ਬਹੁਤ ਬੈਨੀਫੀਸ਼ੀਅਲ ਹੈ। ਔਰ ਗਰੋਇੰਗ ਬੱਚਿਆਂ ਵਾਸਤੇ ਤਾਂ ਵੈਸੇ ਹੀ ਇਹ ਬੜੀ ਤਾਕਤਵਰ। ਤੁਸੀਂ ਦੇਖ ਲਿਆ, ਸਾਰਾ ਸਮਾਨ ਦੇਖ ਲਿਆ, ਇਹਦੇ ਵਿੱਚ ਹੀ ਉਹ ਹੈ। ਇਹ ਕਿਸ ਤਰ੍ਹਾਂ ਬਣਾਈ ਜਾਂਦੀ ਸੀ? ਇਹ ਦੁੱਧ 'ਚ ਆ ਨਾਰੀਅਲ ਦੇ ਵਿੱਚ ਸਭ ਕੁਝ ਸਮਾਨ ਭਰ ਕੇ ਦੁੱਧ 'ਚ ਰਝਾਇਆ ਜਾਂਦਾ ਸੀ। ਤੇ ਸਾਡੇ ਜਿਹੜੇ ਬਜ਼ੁਰਗ ਮਾਤਾਵਾਂ ਸੀ, ਉਹ ਚੁੱਲ੍ਹਿਆਂ ਦੇ ਉੱਤੇ ਜਾਂ ਹਾਰਿਆਂ 'ਚ ਦੁੱਧ ਕਾੜ੍ਹਨਾ, ਦੋ ਦੋ ਤਿੰਨ ਤਿੰਨ ਦਿਨ ਇਹ ਦੁੱਧ ਉਹਦੇ 'ਚ ਪਾਈ ਜਾਣਾ ਔਰ ਇਹਨੇ ਕੜ੍ਹੀ ਜਾਣਾ। ਸੋ ਅੱਜ ਕੱਲ੍ਹ ਮਜਬੂਰੀ ਹੈ ਜੀ, ਨਾ ਤਾਂ ਇੰਨਾ ਟਾਈਮ ਹੈ ਆਪਣੇ ਕੋਲੇ, ਨਾ ਉਹ ਚੁੱਲ੍ਹੇ ਹਾਰੇ ਰਹੇ ਨੇ, ਪਰ ਉਸ ਨੂੰ ਆਪਦੇ ਘਰ ਵਿੱਚ ਅਸੀਂ ਤਾਂ ਅਜੇ ਵੀ ਬਣਾਉਣੇ ਆ, ਕੁੱਕਰ 'ਚ ਵਿਸਲ ਦਵਾ ਲਈਦੀ ਆ ਜਾਂ ਭੱਠੀ ਤੇ ਜ਼ਿਆਦਾ ਸੇਕ ਲਵਾ ਲਈਦਾ। ਤੇ ਉਹ ਮੈਂ ਕਿਸ ਤਰ੍ਹਾਂ ਬਣਾਉਣੀ ਹੈ ਔਰ ਉਸ ਨੂੰ ਮੈਂ ਕੀ ਥੋੜਾ ਜਿਹਾ ਰੀਕ੍ਰੀਏਟ ਕੀਤਾ ਹੈ, ਆਪਦੇ ਉਹਦੇ ਵਿੱਚ ਕੁਝ ਸਮਾਨ ਐਕਸਟਰਾ ਹੋਰ ਪਾਇਆ, ਤਾਂ ਮੈਂ ਕਿਵੇਂ ਬਣਾਉਣੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਆਓ ਸਟਾਰਟ ਕਰੀਏ।
ਸੋ ਸਭ ਤੋਂ ਪਹਿਲਾਂ ਜੀ ਆਪਾਂ, ਮੇਰੇ ਕੋਲੇ 4, 4.5 ਕਿਲੋ ਦੁੱਧ ਹੈ। ਐਕਚੁਅਲੀ 4 ਕਿਲੋ ਸੀਗਾ ਤੇ ਕੁਛ ਮੈਂ ਘਰੋਂ ਪਾਇਆ। ਤੇ ਪਹਿਲਾਂ ਇਸ ਨੂੰ ਹਲਕਾ ਜਿਹਾ ਉਬਲਣ ਦਿੰਨੇ ਆ, ਇੱਕ ਦੋ ਉਬਾਲੇ ਆਉਣ ਦਿੰਨੇ ਆ, ਤਾਂ ਫਿਰ ਉਸ ਤੋਂ ਬਾਅਦ ਜਦੋਂ ਥੋੜੀ ਜਿਹੀ ਦੀ ਕੁਆਂਟੀਟੀ ਘਟੂਗੀ, ਉਸ ਤੋਂ ਬਾਅਦ ਇਸ ਵਿੱਚ ਆਪਾਂ ਹੌਲੀ ਹੌਲੀ ਸਮਾਨ ਪਾਵਾਂਗੇ। ਸੋ ਜਿੰਨੀ ਦੇਰ ਦੁੱਧ ਨੂੰ ਉਬਾਲਾ ਆਉਂਦਾ ਹੈ ਜੀ, ਤਾਂ ਡਰਾਈ ਫਰੂਟ ਕੱਟ ਕੇ ਰੈਡੀ ਕਰ ਲੈਂਦੇ ਆ, ਭਰਨੇ ਸੌਖੇ ਹੋ ਜਾਣਗੇ। ਤੇ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਦੇ ਆ ਕਿ ਪਹਿਲਾਂ ਸਰਦੀਆਂ ਸ਼ੁਰੂ ਹੁੰਦੇ ਸਾਰ ਹੀ ਸਾਡੇ ਘਰ ਔਰ ਕਾਫੀ ਹੋਰ ਘਰਾਂ 'ਚ ਵੀ, ਸਾਡੇ ਜਾਣ ਪਛਾਣ ਦੇ ਘਰ ਨੇ ਪਿੰਡਾਂ 'ਚ ਖਾਸ ਕਰਕੇ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਤਰ੍ਹਾਂ ਦਾ ਸਮਾਨ, ਪੰਜੀਰੀਆਂ, ਪਿੰਨੀਆਂ, ਡਰਾਈ ਫਰੂਟਸ, ਖਸਖਸ, ਇਹਨਾਂ ਸਭ ਦੀ ਵਰਤੋਂ ਕਰਕੇ ਬਣਨੀਆਂ ਸ਼ੁਰੂ ਹੋ ਜਾਂਦੀਆਂ ਸੀ। ਉਹਦਾ ਰੀਜ਼ਨ ਇਹ ਸੀਗਾ ਕਿ ਚਾਹੇ ਵਾਇਰਲ ਇਨਫੈਕਸ਼ਨਸ ਨੇ, ਚਾਹੇ ਸਿਰ ਦਰਦ ਨੇ, ਚਾਹੇ ਨਜ਼ਰਾਂ, ਅੱਜ ਕੱਲ੍ਹ ਆਪਾਂ ਦੇਖਿਆ ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀਆਂ ਹੋਈਆਂ ਨੇ। ਪਹਿਲਾਂ ਆਹੀ ਕੁਛ ਦੇਸੀ ਨੁਸਖੇ ਹੁੰਦੇ ਸੀਗੇ ਕਿ ਜਿਨ੍ਹਾਂ ਦੀ ਵਜ੍ਹਾ ਨਾਲ ਤੰਦਰੁਸਤੀ ਥੋੜੀ ਵੱਧ ਸੀ। ਨੋ ਡਾਊਟ ਪੋਲਿਊਸ਼ਨਸ ਵਗੈਰਾ ਨੇ ਬਹੁਤ ਕਾਊਂਟ ਕੀਤਾ ਹੈ, ਪਰ ਸਾਡਾ ਅੰਦਰੋਂ ਵਿੱਤ ਵੀ ਕਮਜ਼ੋਰ ਹੋਇਆ। ਤਾਂ ਇਹ ਸਾਡੇ ਘਰਾਂ ਦੇ ਵਿੱਚ ਤਾਂ ਸਿਆਲੋ ਸਿਆਲ ਆ ਇਹਦੀ ਤਸੀਰ ਗਰਮ ਹੈ ਤੇ ਇਹਦੀ ਤਸੀਰ ਠੰਡੀ ਹੈ, ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ ਸੀਗੀਆਂ। ਸਿਆਲੋ ਸਿਆਲ ਪਿੰਨੀਆਂ, ਪੰਜੀਰੀ, ਇਹ ਚੀਜ਼ਾਂ ਮੁੱਕਦੀਆਂ ਨਹੀਂ ਸੀ, ਡਾਈਜੈਸ਼ਨ ਵੀ ਸਟਰੋਂਗ ਹੁੰਦੀ ਸੀ। ਔਰ ਇਹ ਸਭ ਉਹ ਚੀਜ਼ਾਂ ਨੇ ਜਿਨ੍ਹਾਂ ਨੇ ਸਾਡੇ ਬ੍ਰੇਨ ਨੂੰ, ਸਾਡੇ ਅੰਦਰੋਂ ਸਟਰੈਂਥ ਨੂੰ, ਸਾਡੇ ਫੇਫੜਿਆਂ ਨੂੰ, ਸਾਡੀ ਨਜ਼ਰ ਨੂੰ, ਸਾਡੇ ਹਾਜ਼ਮੇ ਨੂੰ, ਸਾਡੇ ਸੰਪੂਰਨ ਸਰੀਰ ਨੂੰ ਤਾਕਤ ਦੇਣੀ ਹੈ। ਤਾਂ ਆਹ ਕਰਕੇ ਜਿੰਨੀ ਦੇਰ ਚ ਦੁੱਧ ਗਾੜਾ ਨਹੀਂ ਹੁੰਦਾ, ਮੈਂ ਆਹ ਸਮਾਨ ਰੈਡੀ ਕਰ ਲੈਂਦੀ ਹਾਂ। ਔਰ ਗੁੱਟ ਮੈਂ ਤੁਹਾਡੇ ਸਾਹਮਣੇ ਉਹ ਤਾਂ ਕੱਟ ਹੀ ਲਏ ਨੇ, ਤੇ ਉਸ ਦੇ ਅੰਦਰ ਭਰ ਕੇ ਆਪਾਂ ਉਹਨੂੰ ਕਿਵੇਂ ਵਿੱਚ ਪਾ ਕੇ ਕਿਸ ਤਰ੍ਹਾਂ ਰਿਝਾਉਣਾ ਹੈ, ਇਹ ਅੱਗੇ ਦੇਖਦੇ ਹਾਂ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਦੁੱਧ ਔਰ ਲਾਈਨ ਤੁਹਾਨੂੰ ਦਿਸ ਰਹੀ ਹੈ, ਉਦੋਂ ਥੋੜਾ ਨੀਚੇ ਚਲਾ ਗਿਆ, ਕੁਆਂਟੀਟੀ ਘਟਣੀ ਸ਼ੁਰੂ ਹੋ ਗਈ ਹੈ। ਸੋ ਹੁਣ ਇਸ ਵਿੱਚ ਆਪਾਂ ਸਾਰਾ ਸਮਾਨ ਪਾਵਾਂਗੇ। ਸਭ ਤੋਂ ਪਹਿਲਾਂ ਮੈਂ ਆ ਈਸਬਗੋਲ ਲਿਆ ਹੈ ਜੀ, ਔਰ ਨਾਲ ਹੀ ਇਸ ਦੇ ਵਿੱਚ ਮੈਂ ਐਡ ਕਰਨ ਲੱਗੀ ਹਾਂ ਖਸਖਸ, ਤੇ ਇਹਦਾ ਇੱਕ ਗਾੜਾ ਜਿਹਾ ਘੋਲ ਬਣਾਵਾਂਗੇ। ਥੋੜਾ ਥੋੜਾ ਇਹੀ ਜੋ ਦੁੱਧ ਰਿੱਝ ਰਿਹਾ ਹੈ, ਇਹਦੇ ਚੋਂ ਪਾ ਕੇ, ਗਰਮ ਦੁੱਧ ਹੈ, ਔਰ ਇਹਦੇ ਨਾਲ ਇੱਕ ਥਿੱਕ ਜਿਹਾ ਬੈਟਰ, ਦੇਖਦੇ ਹਾਂ ਕਿੰਨਾ ਕੁ ਦੁੱਧ ਪੈਂਦਾ ਹੈ, ਤਿਆਰ ਕਰਾਂਗੇ। ਉਹ ਆਪਾਂ ਬਾਈਂਡਿੰਗ ਦੇਣੀ ਹੈ ਡਰਾਈ ਫਰੂਟਸ ਨਾਲ। ਇਹਦੇ ਵਿੱਚ ਜਦੋਂ ਡਰਾਈ ਫਰੂਟ ਐਡ ਕਰਾਂਗੇ ਤਾਂ ਇੱਕ ਪਕੜ ਬਣ ਜਾਏਗੀ ਤੇ ਉਹ ਜਦੋਂ ਆਪਾਂ ਨਾਰੀਅਲ 'ਚ ਭਰਾਂਗੇ ਤਾਂ ਬਾਹਰ ਨਹੀਂ ਨਿਕਲਣਗੇ। ਥੋੜਾ ਦੁੱਧ ਹੋਰ ਐਡ ਕਰਦੇ ਹਾਂ, ਦੇਖਦੇ ਹਾਂ ਕਿੰਨਾ ਕੁ ਪੈਂਦਾ ਹੈ।
ਮਿਕਸ ਕਰਕੇ ਦੇਖਦੇ ਹਾਂ। ਬਿਲਕੁਲ ਜੀ, ਹਲਕਾ ਜਿਹਾ ਮੈਂ ਹੋਰ ਵੀ ਪਾਇਆ, ਸ਼ਾਇਦ ਉਹ ਕਵਰ ਨਹੀਂ ਹੋਇਆ। ਤੇ ਇਹ ਜੇ ਲੰਪਸ ਵੀ ਰਹਿ ਜਾਣਗੇ ਤਾਂ ਵੀ ਕੋਈ ਨਹੀਂ, ਕਿਉਂਕਿ ਵਿੱਚੇ ਘੁਲ ਜਾਣਾ ਸਭ ਕੁਝ। ਆ ਡਰਾਈ ਫਰੂਟਸ ਨੇ, ਮੈਂ ਦਰੜ ਜੇ ਕੀਤੇ ਸੀਗੇ, ਪੂਰਾ ਪਾਊਡਰ ਨਹੀਂ ਬਣਾਇਆ। ਔਰ ਆ ਦੇਖੋਗੇ ਤੁਸੀਂ ਕਿ ਇੰਨੀ ਚੰਗੀ ਤਰ੍ਹਾਂ ਇਹਦੀ ਬਾਈਂਡਿੰਗ ਆ ਜਾਂਦੀ ਹੈ ਕਿ ਇੱਕ ਤਾਂ ਇਹਨਾਂ ਨੂੰ ਭਰਨਾ ਸੌਖਾ, ਔਰ ਵੈਸੇ ਤਾਂ ਮੂੰਹ ਬੰਦ ਕਰਾਂਗੇ ਆਪਾਂ ਨਾਰੀਅਲ ਦਾ, ਮੈਂ ਦਿਖਾਉਣੀ ਆ ਕਿਸ ਤਰ੍ਹਾਂ, ਪਰ ਨਹੀਂ ਵੀ ਬੰਦ ਕਰਾਂਗੇ, ਮਤਲਬ ਕਿਸੇ ਤਰ੍ਹਾਂ ਅੰਦਰ ਖੁੱਲ ਵੀ ਜਾਂਦਾ ਤਾਂ ਇਹ ਬਾਹਰ ਨਹੀਂ ਨਿਕਲੇਗਾ ਮਟੀਰੀਅਲ। ਆ ਮੈਂ ਤੁਹਾਡੇ ਸਾਹਮਣੇ ਮੈਂ ਭਰ ਕੇ ਦਿਖਾਉਣੀ ਹੈ। ਚੰਗੇ ਤਰੀਕੇ ਨਾਲ ਇਹਨੂੰ ਪ੍ਰੈਸ ਕਰ ਕਰਕੇ ਕਾਫੀ ਸਾਰਾ ਮਟੀਰੀਅਲ ਇਹਦੇ ਵਿੱਚ ਭਰ ਦਿਓ। ਹੁਣ ਇਹ ਭਰਨ ਦੇ ਪਿੱਛੇ ਕੀ ਵਜ੍ਹਾ ਹੈ, ਜ਼ਿਆਦਾ ਸਪਸ਼ਟਤਾ ਕਲੈਰਿਟੀ ਤਾਂ ਮੈਨੂੰ ਵੀ ਨਹੀਂ ਗੀ, ਪੁਰਾਣੀਆਂ ਗੱਲਾਂ ਹੀ ਸੁਣੀਆਂ ਕਿ ਇਹਦੇ ਅੰਦਰ ਨਾਰੀਅਲ ਦਾ ਜੋ ਤਰਲ ਹੈ ਪਦਾਰਥ, ਕੋਈ ਆਇਲ ਦੀ ਲੇਅਰ ਹੁੰਦੀ ਹੈ, ਜਿਹਦਾ ਕਿ ਸੱਤ ਇਹਦੇ ਵਾਸਤੇ ਬਹੁਤ ਲਾਹੇਵੰਦ ਹੁੰਦਾ। ਬਾਕੀ ਪਤਾ ਨਹੀਂ ਜੀ, ਪੁਰਾਣੇ ਬੰਦਿਆਂ ਨੂੰ ਪਤਾ ਹੋਊਗਾ, ਪਰ ਹਾਂ ਜੋ ਇਹ ਚੀਜ਼ ਬਣਦੀ ਹੈ ਇਹ ਬਹੁਤ ਹੀ ਲਾਜਵਾਬ ਚੀਜ਼ ਹੈ। ਸੋ ਇਹ ਸਾਰੇ ਤਿੰਨੇ ਮੈਂ ਜੋ ਨਾਰੀਅਲ ਨੇ ਉਹ ਭਰਤੇ ਹੈ। ਔਰ ਜੇ ਵੈਸੇ ਤਾਂ ਇਹ ਮਟੀਰੀਅਲ ਸਾਡਾ ਖਤਮ ਹੋ ਗਿਆ, ਜੇ ਬਚ ਵੀ ਜਾਵੇ ਤਾਂ ਜਦੋਂ ਐਂਡ 'ਚ ਦੁੱਧ ਗਾੜਾ ਹੁੰਦਾ ਵਿੱਚੇ ਮਿਕਸ ਕਰ ਦਿਓ, ਵਿੱਚੇ ਹੀ ਪਾ ਦਿਓ ਸਾਰਾ ਮਟੀਰੀਅਲ, ਉਹ ਖੋਏ ਦੇ ਵਿੱਚ ਹੀ ਰਲ ਜਾਂਦਾ। ਇਸ ਨੂੰ ਵਿੱਚ ਰਝਾ ਕੇ ਆਪਾਂ ਖੋਆ ਬਣਾਉਣਾ ਹੈ। ਔਰ ਹੁਣ ਇਸ ਦਾ ਮੂੰਹ ਮੈਂ ਕਿਸ ਤਰ੍ਹਾਂ ਬੰਦ ਕਰੂੰਗੀ ਮੈਂ ਦਿਖਾਉਣੀ ਆ। ਦੇਖੋ ਤਿੰਨੋਂ ਨਾਰੀਅਲ ਭਰ ਦਿੱਤੇ ਗਏ ਨੇ। ਔਰ ਹੁਣ ਮੇਰੇ ਕੋਲੇ ਗੁੱਝਿਆ ਆਟਾ ਹੈ, ਜਿਸ ਦਾ ਮੈਂ ਇੱਕ ਰੋਲ ਬਣਾ ਰਹੀ ਹਾਂ, ਔਰ ਉਸ ਨੂੰ ਮੂੰਹ ਦੇ ਉੱਤੇ ਚੰਗੇ ਤਰੀਕੇ ਨਾਲ ਪ੍ਰੈਸ ਕਰਕੇ ਚੰਗੇ ਤਰੀਕੇ ਨਾਲ ਸਾਰੇ ਪਾਸਿਆਂ ਤੋਂ ਮੈਂ ਕਵਰ ਕਰਕੇ ਤੇ ਇਹਦਾ ਜੋ ਨਾਰੀਅਲ ਦਾ ਹਿੱਸਾ ਉੱਤੋਂ ਰਿਮੂਵ ਕੀਤਾ ਸੀ ਉਹ ਨਾਲ ਆਪਾਂ ਚਿਪਕਾ ਦੇਣਾ। ਬਿਲਕੁਲ ਨਿਕਲੇਗਾ ਨਹੀਂ ਔਰ ਕੋਈ ਆਟੇ ਦਾ ਕੱਚਾਪਨ ਨਹੀਂ ਹੁੰਦਾ। ਤੁਸੀਂ ਦੇਖਿਆ ਹੀ ਹੋਣਾ ਕਿ ਘਰਾਂ 'ਚ ਜਦੋਂ ਦਾਲ ਜਾਂ ਸਬਜ਼ੀ 'ਚ ਲੂਣ ਵੱਧ ਜਾਂਦਾ ਤਾਂ ਆਟੇ ਦਾ ਪੇੜਾ ਵਿੱਚ ਸੱਟ ਦੇਈਦਾ, ਉਹ ਵਿੱਚੇ ਹੀ ਪੱਕ ਜਾਂਦਾ। ਸੋ ਇਸ ਕੇਸ 'ਚ ਵੀ ਵਿੱਚੇ ਪੱਕ ਵੀ ਜਾਂਦਾ, ਐਂਡ ਤੱਕ ਜਾਂਦੇ ਜਾਂਦੇ ਇਹ ਆਟਾ ਅੱਡ ਹੋ ਜਾਂਦਾ, ਕਿਉਂਕਿ ਨਾਰੀਅਲ ਖੁਰਨਾ ਸ਼ੁਰੂ ਹੋ ਜਾਂਦਾ, ਘੁਲਣਾ ਸ਼ੁਰੂ ਹੋ ਜਾਂਦਾ, ਸੌਫਟ ਹੋ ਜਾਂਦਾ, ਔਰ ਉਹ ਆਟਾ ਫਿਰ ਤੁਸੀਂ ਪਰਤ ਜਿਹਦੀ ਹੈ ਉਹ ਕੱਢ ਕੇ ਬਾਹਰ ਤੁਸੀਂ ਕੱਢ ਸਕਦੇ ਹੋ। ਸੋ ਆਹ ਦੇਖੋ ਜੀ, ਇਸ ਨੂੰ ਵੀ ਮੈਂ ਕਵਰ ਕਰਤਾ।
ਔਰ ਹੁਣ ਆਪਾਂ ਇਹ ਸਾਰੇ ਨਾਰੀਅਲ ਵਾਰੀ-ਵਾਰੀ ਰਿੱਝਦੇ ਹੋਏ ਦੁੱਧ 'ਚ ਹਲਕੇ ਜਿਹੇ ਹੱਥਾਂ ਨਾਲ ਪਾਵਾਂਗੇ। ਚੰਗੀ ਤਰ੍ਹਾਂ ਮੈਂ ਪਹਿਲਾਂ ਇਹਨੂੰ ਪ੍ਰੈਸ ਕਰ ਦਿਆਂ। ਤੇ ਔਰ ਕੋਈ ਡਰ ਵਾਲੀ ਗੱਲ ਨਹੀਂ ਹੈ, ਖੁੱਲ ਵੀ ਜਾਂਦਾ ਤਾਂ ਬਿਲਕੁਲ ਨਹੀਂ ਨਿਕਲੂਗਾ, ਪਰ ਚਲੋ ਆਪਦੇ ਮਨ ਦੀ ਇੱਕ ਸੈਟਿਸਫੈਕਸ਼ਨ ਹੈ ਕਿ ਨਾਰੀਅਲ ਨੂੰ ਮੈਂ ਸਾਰੇ ਪਾਸਿਆਂ ਤੋਂ ਆਪਾਂ ਬੰਦ ਕਰ ਦਿੰਨੇ ਆ। ਆ ਤਿੰਨੋਂ ਨਾਰੀਅਲ ਆਪਣੇ ਰੈਡੀ ਨੇ ਔਰ ਆ ਦੁੱਧ ਪੂਰੇ ਤਰੀਕੇ ਨਾਲ ਰਿੱਝ ਰਿਹਾ, ਤੁਸੀਂ ਦੇਖ ਰਹੇ ਹੋ। ਉਹਦੇ ਵਿੱਚ ਇਹਨਾਂ ਨੂੰ ਹੁਣ ਆਪਾਂ ਰਿੱਝਣ ਦਿਆਂਗੇ। ਇਹ ਟੋਟਲ ਪ੍ਰੋਸੈਸ ਬੜੇ ਆਰਾਮ ਨਾਲ 7-8 ਘੰਟੇ ਦਾ ਹੈ ਜੀ। ਸੋ ਬੜੇ ਸਬਰ ਨਾਲ ਇਹਨੂੰ ਬਣਾਉਣਾ ਪੈਂਦਾ ਹੈ, ਪਰ ਜਦੋਂ ਚੀਜ਼ ਬਣ ਕੇ ਤਿਆਰ ਹੁੰਦੀ ਹੈ ਤਾਂ ਉਹ ਇੱਕ ਮੈਡੀਸਿਨਲ ਪੰਜੀਰੀ ਹੈ ਜੋ ਬਹੁਤ ਹੀ ਵਧੀਆ ਹੈ, ਸਵਾਦ ਵੀ ਅੱਛਾ ਹੁੰਦਾ ਔਰ ਲਾਹੇਵੰਦ ਵੀ ਹੁੰਦੀ ਹੈ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਿੱਝਣ ਦਿਆਂਗੇ। ਤੇ ਜਿੰਨੇ ਹੁਣ ਉਹ ਰਿੱਝ ਰਿਹਾ ਜੀ, ਜਿੰਨੇ ਤਾਂ ਨਹੀਂ, ਉਹ ਤਾਂ ਕਾਫੀ ਦੇਰ ਰਿੱਝੂਗਾ, ਪਰ ਥੋੜਾ ਦੁੱਧ ਜਿਵੇਂ ਜਿਵੇਂ ਘਟੂਗਾ ਉਹਦੇ ਵਿੱਚ ਮੈਂ ਆ ਜੋ ਮੇਰੇ ਕੋਲੇ ਹਰੀ ਹਲਦੀ ਹੈ, ਕੱਚੀ ਹਲਦੀ, ਹਰੀ ਹਲਦੀ, ਉਹਨੂੰ ਮੈਂ ਪੀਲ ਆਫ ਕਰਕੇ ਤੇ ਕੱਦੂਕਸ ਕਰ ਲੂੰਗੀ। ਬਸ ਰਿੱਝਦੇ ਦੁੱਧ 'ਚ ਹੀ ਆਪਾਂ ਸਾਰਾ ਸਮਾਨ ਪਾਉਣਾ। ਆ ਹਲਦੀ ਕੱਦੂਕਸ ਕੀਤੀ, ਇਹ ਮੈਂ ਵਿੱਚ ਪਾਤੀ। ਜੇ ਨਾਰੀਅਲ ਸੌਫਟ ਨਾ ਹੋਵੇ, ਆ ਰੋਸਟਡ ਮਖਾਣੇ ਨੇ ਜੀ, ਉਹ ਵੀ ਮੈਂ ਵਿੱਚ ਪਾਤੇ, ਤਾਂ ਦੁੱਧ ਹੋਰ ਐਡ ਕਰੀ ਜਾਣਾ। ਆ ਭੂਰੀ ਮਿਰਚ ਹੈ ਜੀ, ਜੋ ਕਿ ਨਿਗਾਹ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਸੋ ਇਹ ਮੈਂ 2 ਚਮਚੇ ਅਪਰੋਕਸੀਮੇਟਲੀ ਪਾਏ ਨੇ ਇਹਦੇ ਵਿੱਚ, ਜਿੰਨਾ ਸਮਾਨ ਹੈ ਉਹਦੇ ਵਿੱਚ 2 ਟੀਸਪੂਨਸ ਭਰ ਕੇ ਇਹ ਮੈਂ ਵਿੱਚ ਐਡ ਕਰ ਰਹੀ ਹਾਂ। ਬੜਾ ਸੋਹਣਾ ਜਿਹਾ ਕਲਰ ਹੋ ਜਾਂਦਾ ਹੈ ਸਾਰੇ ਕਾਸੇ ਦਾ। ਹਾਂ, ਮੈਂ ਦੱਸ ਰਹੀ ਸੀ ਕਿ ਜੇ ਨਾਰੀਅਲ ਸੌਫਟ ਨਹੀਂ ਹੁੰਦੇ ਤਾਂ ਇਹਨਾਂ ਨੂੰ ਰਿਝਾਉਣਾ, ਜੇ ਦੁੱਧ ਦੀ ਕੁਆਂਟੀਟੀ ਘਟਦੀ ਜਾਂਦੀ ਹੈ ਤਾਂ ਦੁੱਧ ਹੋਰ ਐਡ ਕਰੋ, ਕਿਉਂਕਿ ਨਾਰੀਅਲ ਇਸੇ ਦੇ ਵਿੱਚ ਪੂਰੇ ਤਰੀਕੇ ਨਾਲ ਸੌਫਟ ਹੋਣੇ ਚਾਹੀਦੇ ਆ। ਹੁਣ ਆ ਦੇਖੋ ਜੀ, ਕੋਈ 7-8 ਘੰਟਿਆਂ ਤੋਂ ਬਾਅਦ ਥੋੜਾ ਜਿਹਾ ਦੁੱਧ ਮੇਰੇ ਕੋਲ ਕਿਲੋ 1.5 ਕਿਲੋ ਦੁੱਧ ਹੋਰ ਪਾਇਆ ਸੀ। ਔਰ ਹੁਣ ਆਪਾਂ ਆ ਮੈਂ ਦੇਸੀ ਘਿਓ ਲਿਆ, ਇਹਦੇ ਵਿੱਚ ਬੇਸਨ ਭੁੰਨਾਂਗੇ। ਦੇਸੀ ਘਿਓ ਤਕਰੀਬਨ 0.75 ਕਿਲੋ ਹੈ ਔਰ 1.25 ਕਿਲੋ ਤੋਂ ਥੋੜਾ ਜ਼ਿਆਦਾ, ਪਰ 1.5 ਤੋਂ ਘੱਟ ਬੇਸਨ ਹੈ, ਜਿਹੜਾ ਕਿ ਇਸ ਵਿੱਚ ਮੈਂ ਚੰਗੇ ਤਰੀਕੇ ਨਾਲ ਭੁੰਨੂਗੀ ਪਿੰਨੀਆਂ ਬਣਾਉਣ ਵਾਸਤੇ, ਪੰਜੀਰੀ ਬਣਾਉਣ ਵਾਸਤੇ। ਸੋ ਕੁਛ ਮੇਰੇ ਕੋਲੇ ਬੇਸਨ ਪਹਿਲਾਂ ਪਿਆ ਸੀ, ਇਸੇ ਕਰਕੇ ਮੈਂ ਕਿਹਾ ਵੀ ਇਹ ਮੇਰਾ ਨਾਪਿਆ ਨਹੀਂ ਹੋਇਆ, ਪਰ 1.25 ਕਿਲੋ ਤੋਂ ਥੋੜਾ ਜ਼ਿਆਦਾ ਤੇ ਕਿਲੋ ਦਾ ਪੈਕੇਟ ਮੈਂ ਹੋਰ ਇਹਦੇ ਵਿੱਚ ਖਾਲੀ ਕਰ ਰਹੀ ਹਾਂ। ਔਰ ਇਸ ਨੂੰ ਬੜਾ, ਇਸ ਪੰਜੀਰੀ ਦੀ ਇੱਕੋ ਕਹਿ ਲਓ ਡਰਾਬੈਕ ਹੈ ਜਾਂ ਸਬਰ ਬਹੁਤ ਚਾਹੀਦਾ। ਇਹਨੂੰ ਵੀ ਹੁਣ ਮੀਡੀਅਮ ਤੋਂ ਲੋ ਫਲੇਮ ਤੇ ਆਪਾਂ ਇਸ ਚੀਜ਼ ਨੂੰ ਭੁੰਨਣਾ ਹੈ, ਕਿਉਂਕਿ ਸੜਨਾ ਨਹੀਂ ਚਾਹੀਦਾ। ਘਿਓ ਦੀ ਕੁਆਂਟੀਟੀ ਵੀ ਉਨੀ ਕੁ ਹੁੰਦੀ ਹੈ, ਜ਼ਿਆਦਾ ਨਹੀਂ ਪਾਉਣੀ। ਆ ਹੁਣ ਹੌਲੀ ਹੌਲੀ ਬੇਸਨ ਨੇ ਫੁੱਲਣਾ ਸ਼ੁਰੂ ਕੀਤਾ, ਥੋੜਾ ਟਾਈਮ ਹੋਰ ਲੱਗੇਗਾ। ਕਲਰ ਚੇਂਜ ਹੋ ਰਿਹਾ, ਤੁਸੀਂ ਦੇਖ ਰਹੇ ਹੋ। ਖੁਸ਼ਬੂ ਵੀ ਬਹੁਤ ਸੋਹਣੀ ਹੁੰਦੀ ਹੈ ਜਿਵੇਂ ਬੇਸਨ ਭੁੱਜ ਜਾਂਦਾ ਹੈ। ਬੇਸਨ ਦਾ ਹਲਵਾ ਤੁਸੀਂ ਖਾਧਾ ਹੀ ਹੋਣਾ, ਬੇਸਨ ਦਾ ਪ੍ਰਸ਼ਾਦ ਬਹੁਤ ਸਵਾਦ ਬਣਦਾ। ਤਾਂ ਸੋ ਆ ਦੇਖ ਰਹੇ ਹੋ ਜੀ ਤੁਸੀਂ ਕਿ ਬੇਸਨ ਦਾ ਜਿਹੜਾ ਕਲਰ ਹੈ ਉਹ ਚੇਂਜ ਤਕਰੀਬਨ ਹੋ ਚੁੱਕਿਆ ਹੈ ਔਰ ਭੁੱਜ ਚੁੱਕਿਆ ਬੇਸਨ। ਇਸ 'ਚ ਹੁਣ ਆਪਾਂ ਬੂਰਾ ਖੰਡ ਪਾ ਰਹੇ ਹਾਂ, ਤਕਰੀਬਨ 1.25 ਕਿਲੋ ਬੂਰਾ ਖੰਡ ਇਹਦੇ 'ਚ ਪੈ ਜਾਂਦੀ ਹੈ। ਔਰ ਜਿੰਨਾ ਤੁਸੀਂ ਦੇਖੋਗੇ ਐਕਸੈਸ ਤੁਹਾਨੂੰ ਥੋੜਾ ਬਹੁਤ ਘਿਓ ਲੱਗਿਆ ਹੋਊਗਾ, ਉਹ ਇਸ ਵਿੱਚ ਸੋਕ ਹੋ ਜਾਂਦਾ ਹੈ। ਸੋ ਆ ਜੀ ਆਪਣਾ ਜਿਹੜਾ ਖੋਆ ਤਿਆਰ ਕੀਤਾ ਸੀ, ਉਹਨੂੰ ਮੈਂ ਚੰਗੇ ਤਰੀਕੇ ਨਾਲ ਬਲੈਂਡ ਕਰ ਲਿਆ ਸਾਰੇ ਸਮਾਨ ਨੂੰ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਭੁੱਜਿਆ ਬੇਸਨ ਹੈ ਉਹ ਰਲਾਵਾਂਗੇ। ਬਹੁਤ ਸੋਹਣਾ ਜਿਹਾ ਕਲਰ ਹੈ, ਯੈਲੋਇਸ਼ ਬਰਾਊਨ ਜਿਹਾ ਕਲਰ ਹੈ ਇਹਦਾ, ਜੋ ਦੁੱਧ, ਮਖਾਣੇ, ਹਲਦੀ ਸਾਰਾ ਕੁਝ ਸੀਗਾ। ਤੇ ਇਹਦੇ ਵਿੱਚ ਹੁਣ ਮੈਂ ਅੱਜ ਉਹ ਬੇਸਨ ਭੁੱਜਿਆ ਬੇਸਨ ਔਰ ਬੂਰਾ ਖੰਡ ਇਹਦੇ ਵਿੱਚ ਰਲਾ ਕੇ, ਥੋੜੀ ਥੋੜੀ ਬੂਰਾ ਖੰਡ ਨਹੀਂ ਰਲੀ ਹੋਈ, ਕੋਈ ਗੱਲ ਨਹੀਂ। ਇਹਨੂੰ ਹੁਣ ਆਪਾਂ ਸਾਰੇ ਨੂੰ ਮਿਕਸ ਕਰਾਂਗੇ ਚੰਗੇ ਤਰੀਕੇ ਨਾਲ ਤੇ ਇੱਕ ਚੰਗਾ ਸਟਰ ਦੇਵਾਂਗੇ ਔਰ ਤਕੜੇ ਹੱਥਾਂ ਨਾਲ ਇਹਨੂੰ ਰਲਾਉਣਾ ਪੈਂਦਾ। ਆ ਸਾਰਾ ਰੈਡੀ ਹੋ ਗਿਆ ਜੀ, ਰਲ ਕੇ ਤਿਆਰ ਹੋ ਗਿਆ। ਹੁਣ ਇਸ ਨੂੰ ਆਪਾਂ ਠੰਡਾ ਹੋਣ ਲਈ ਰੱਖਾਂਗੇ ਔਰ ਉਸ ਤੋਂ ਬਾਅਦ ਇਹਦੀਆਂ ਪਿੰਨੀਆਂ ਵੱਟਾਂਗੇ। ਥੋੜਾ, ਕਿਉਂਕਿ ਬਹੁਤ ਜ਼ਿਆਦਾ ਗਰਮ ਹੈ, ਬਹੁਤ ਠੰਡਾ ਨਹੀਂ ਕਰਨਾ, ਪਰ ਇੰਨਾ ਕਿ ਹੱਥਾਂ ਨੂੰ ਗਰਮ ਨਾ ਲੱਗੇ।
ਆਹ ਦੇਖੋ ਜੀ, ਆਪਣਾ ਮਿਕਸਚਰ ਸਾਰਾ ਠੰਡਾ ਹੋ ਚੁੱਕਿਆ ਹੈ। ਤੇ ਆਓ ਜੀ ਹੁਣ ਮੇਰੇ ਨਾਲ ਪਿੰਨੀਆਂ ਵਟਾਓ ਤੇ ਨਾਲੇ ਖੁਦ ਸਵਾਦ ਲਓ ਔਰ ਉਸ ਤੋਂ ਮੋਟੀਵੇਟ ਹੋ ਕੇ ਘਰ ਵੀ ਬਣਾਓ ਤੇ ਆਪਦੇ ਪਰਿਵਾਰ ਨੂੰ ਵੀ ਉਸ ਦਾ ਸਵਾਦ ਦਿਖਾਓ। ਆ ਮੈਂ ਤੁਹਾਡੇ ਸਾਹਮਣੇ ਸ਼ੁਰੂ ਕਰਨ ਲੱਗੀ ਹਾਂ। ਵਾਹਿਗੁਰੂ।
ਮੈਂ ਪਿੰਨੀਆਂ ਦਾ ਸਾਈਜ਼ ਜ਼ਿਆਦਾ ਵੱਡਾ ਨਹੀਂ ਰੱਖਦੀ ਹੁੰਦੀ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਘੱਟ ਲੈਣੀ, ਜ਼ਿਆਦਾ ਲੈਣੀ, ਥੋੜ੍ਹੀ ਲੈਣੀ, ਤੋੜਨੀ ਕਾਹਤੋਂ, ਉਹ ਪੂਰੀ ਖਾਧੀ ਜਾਵੇ।
ਸੋ ਜੇ ਇਹ ਜੋ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ, ਵਿਰਾਸਤੀ ਪੰਜੀਰੀ ਜਿਹਨੂੰ ਮੈਂ ਕਹਿੰਦੀ ਹਾਂ, ਉਹਦੀਆਂ ਜੋ ਪਿੰਨੀਆਂ ਅਸੀਂ ਬਣਾ ਕੇ ਖਾਂਦੇ ਹਾਂ, ਪਸੰਦ ਆਈ ਤਾਂ ਆਪਦੇ ਘਰ 'ਚ, ਆਪਦੀ ਫੈਮਿਲੀ 'ਚ ਇਸ ਨੂੰ ਜ਼ਰੂਰ ਟਰਾਈ ਕਰਿਓ। ਤੇ ਜੇ ਪਹਿਲਾਂ ਹੀ ਕਰਦੇ ਹੋ ਤਾਂ ਮੇਰੇ ਸਟਾਈਲ ਨਾਲ ਟਰਾਈ ਕਰਕੇ ਦੇਖਿਓ, ਤੇ ਜੇ ਅੱਛਾ ਲੱਗਿਆ ਤਾਂ ਆਪਦੇ ਕੀਮਤੀ, ਆਪਦੇ ਸੋਹਣੇ ਸੋਹਣੇ ਵਿਚਾਰ ਮੇਰੇ ਨਾਲ ਆਪਦੇ ਕਮੈਂਟਸ ਰਾਹੀਂ ਜ਼ਰੂਰ ਸ਼ੇਅਰ ਕਰਿਓ। ਬਹੁਤ ਉਡੀਕ ਰਹੂਗੀ। ਤੇ ਜੇ ਮੇਰੀਆਂ ਵੀਡੀਓਜ਼, ਮੇਰੀਆਂ ਰੈਸਪੀਜ਼ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।